ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ। ਇਹਨਾਂ ਨੂੰ ਇਹ ਪਤਾ ਲੱਗਿਆ। ਮੈਂ ਕੀ ਹੋਇਆ? ਕਹਿੰਦੇ ਆਪਣਾ ਜਸ਼ਨ ਚਲਿਆ ਗਿਆ ਦੁਨੀਆ ਤੋਂ, ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ। ਉਹ ਫੁਲਕਾਰੀ ਲਈ ਪਈ ਆ ਉਹਦੇ ਨਾਨੇ ਦੀ, ਉੱਤੇ ਪਈ ਆ, ਦੇਖ ਲੋ। ਚੜਾਊਗੀ ਉਹਦੇ ਉੱਤੇ, ਪਾਊਗੀ ਰੀਝਾਂ ਲਾ ਕੇ।
ਧਾਹਾਂ ਮਾਰ ਕੇ ਰੋ ਰਹੀ ਇਹ ਮਾਂ 28 ਸਾਲਾ ਜਸ਼ਨਪ੍ਰੀਤ ਸਿੰਘ ਦੀ ਹੈ, ਜਿਸ ਦੀ 2 ਦਿਨ ਪਹਿਲਾਂ ਮਾਛੀਵਾੜਾ ਸਾਹਿਬ ਤੋਂ 10 ਕਿਲੋਮੀਟਰ ਦੂਰ ਵਗਦੇ ਸਤਲੁਜ ਦਰਿਆ ਤੇ ਧੂਸੀ ਬੰਨ੍ਹ ਤੇ ਲਾਸ਼ ਮਿਲੀ ਸੀ। ਪਹਿਲਾਂ ਪੁਲਿਸ ਪਹਿਚਾਨ ਨਾ ਕਰ ਸਕੀ। ਅੱਜ ਜਦੋਂ ਉਸ ਦੀ ਤਸਵੀਰ ਅਖਬਾਰ 'ਚ ਪ੍ਰਕਾਸ਼ਿਤ ਹੋਈ ਤਾਂ ਉਸ ਦੀ ਪਹਿਚਾਨ ਹੋਈ। ਡੈੱਡ ਬੋਡੀ ਦੇਖ ਪਰਿਵਾਰ ਕਤਲ ਦਾ ਖਦਸ਼ਾ ਜਤਾ ਰਿਹਾ ਹੈ। ਪਿੰਡ ਰਤੀਪੁਰ ਦੇ ਕਿਸਾਨ ਰਣਜੋਤ ਸਿੰਘ ਦਾ ਇਕਲੌਤਾ ਪੁੱਤਰ ਜਸ਼ਨਪ੍ਰੀਤ ਸਿੰਘ ਮਾੜੀ ਸੰਗਤ ਦੇ ਵਿੱਚ ਪੈਣ ਕਾਰਨ ਨਸ਼ੇ ਦਾ ਆਦੀ ਹੋ ਗਿਆ ਸੀ। ਇਹ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ ਸੀ, ਜਿਸ ਕਾਰਨ ਉਹ ਨਸ਼ਾ ਛੁਡਾਊ ਕੇਂਦਰ 'ਚ ਇਲਾਜ ਲਈ ਗਿਆ। ਕੁਝ ਦਿਨ ਪਹਿਲਾਂ ਹੀ ਉੱਥੋਂ ਵਾਪਸ ਆਇਆ ਤੇ ਮਾਪਿਆਂ ਨੂੰ ਕਹਿਣ ਲੱਗਾ ਕਿ ਉਹ ਨਸ਼ੇ ਤੋਂ ਦੂਰ ਵਿਦੇਸ਼ ਜਾਣਾ ਚਾਹੁੰਦਾ ਹੈ। ਪਰਿਵਾਰਕ ਮੈਂਬਰਾਂ ਨੂੰ ਸ਼ੰਕਾ ਹੈ ਕਿ ਉਹਨਾਂ ਦੇ ਪੁੱਤਰ ਜਸ਼ਨਪ੍ਰੀਤ ਸਿੰਘ ਨੂੰ ਉਸ ਦੇ ਨਾਲ ਨਸ਼ਾ ਕਰਨ ਵਾਲੇ ਸਾਥੀਆਂ ਨੇ ਨਸ਼ਾ ਦੇ ਕੇ ਮਾਰਿਆ ਹੈ। ਫਿਰ ਉਸ ਦੀ ਲਾਸ਼ ਨੂੰ ਸਤਲੁਜ ਦਰਿਆ ਕਿਨਾਰੇ ਸੁੱਟ ਦਿੱਤਾ। ਫਿਲਹਾਲ ਪੁਲਿਸ ਵੱਲੋਂ ਮਾਪਿਆਂ ਦੇ ਬਿਆਨ ਦਰਜ ਕਰ ਲਏ ਗਏ ਨੇ। ਧਾਰਾ 174 ਤਹਿਤ ਕਾਨੂੰਨੀ ਕਾਰਵਾਈ ਵੀ ਹੋ ਰਹੀ ਹੈ। ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। 22 ਫਰਵਰੀ ਨੂੰ ਜਸ਼ਨਪ੍ਰੀਤ ਨੇ ਵਿਦੇਸ਼ ਜਾਣਾ ਸੀ, ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਮ੍ਰਿਤਕ ਜਸ਼ਨਪ੍ਰੀਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀ ਮੌਤ ਤੋਂ ਬਾਅਦ ਹੁਣ ਪਰਿਵਾਰ ਤੇ ਮਾਪਿਓ ਬੇਸੁੱਧ ਪਏ ਨੇ।
ਅੱਜ ਮੇਰਾ ਬੇਟਾ 28.5 ਸਾਲ ਦਾ ਹੋ ਗਿਆ।
ਵਿਆਹਿਆ ਤਾਂ ਨਹੀਂ ਹੋਇਆ ਸੀ?
ਨਹੀਂ ਵਿਆਹ, 23 ਜੁਲਾਈ 1995 ਦਾ ਉਹਦਾ ਬਰਥ ਆ।
ਇਕਲੌਤਾ ਪੁੱਤਰ ਸੀਗਾ?
ਇਹ ਬਸ ਇਕਲੌਤਾ ਹੀ ਸੀ, ਹੋਰ ਕੁਛ ਨਹੀਂ ਕੋਲ ਰਿਹਾ, ਖਾਲੀ ਹੋ ਕੇ।
ਜਦੋਂ ਉਹ ਘਰੋਂ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ? ਕੀ ਗੱਲ ਹੋਈ ਸੀ ਤੁਹਾਡੇ ਨਾਲ?
ਕੋਈ ਗੱਲ ਇਹੋ ਜਿਹੀ ਨਹੀਂ ਹੋਈ। ਬੜਾ ਪਿਆਰਾ ਪੁੱਤ, ਬੜੀਆਂ ਮੇਰੇ ਨਾਲ ਗੱਲਾਂ ਕੀਤੀਆਂ। ਮੇਰੇ ਤੋਂ ਸਿਰ 'ਚ ਤੇਲ ਝਸਾਇਆ ਉਹਨੇ। ਕਹਿੰਦਾ ਮੇਰੇ ਸਿਰ 'ਚ ਤੇਲ ਝੱਸ, ਸਿੱਕਰੀ ਹੋਈ ਹੋਈ ਆ। ਮੈਂ ਝੱਸਿਆ। ਕਹਿੰਦਾ ਮੇਰੀ ਢੂਹੀ 'ਤੇ ਖਾਜ ਹੁੰਦੀ ਆ। ਮੈਂ ਢੂਹੀ 'ਤੇ ਵੀ ਤੇਲ ਮਲਿਆ ਨਾਰੀਅਲ ਦਾ। ਮੈਨੂੰ ਬੜੀਆਂ ਗੱਲਾਂ ਕੀਤੀਆਂ। ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚਲਿਆ ਜਾਣਾ, ਇੱਥੇ ਦੀ ਧਰਤੀ ਤੋਂ ਮੋਹ ਮੁੱਕ ਗਿਆ, ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ। ਕਹਿੰਦਾ ਇੱਥੇ ਕੀ ਹੈ, ਇੱਥੇ ਤਾਂ ਬੜੇ ਲੋਕ ਗਲਤ ਹੀ ਨੇ, ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ। ਮੇਰਾ ਪੁੱਤ ਹੱਸਦਾ ਗਿਆ, ਸਾਡੇ ਨਾਲ ਜੱਫੀਆਂ ਪਾਉਂਦਾ ਗਿਆ। ਆਪਣੇ ਡੈਡੀ ਨੂੰ ਜੱਫੀ ਪਾਈ, ਮੈਨੂੰ ਜੱਫੀ ਪਾ ਕੇ ਘੁੱਟ ਘੁੱਟ ਕੇ ਮਿਲ ਕੇ ਗਿਆ। ਮੈਂ ਕੋਈ ਗੱਲ ਝੂਠ ਨਹੀਂ ਕਦੇ ਵੀਰੇ ਬੋਲਦੀ ਹੁੰਦੀ। ਬਸ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੀ ਡੈਥ ਹੋ ਚੁੱਕੀ ਆ?
ਮੈਂ ਤਾਂ ਕਿਚਨ 'ਚ ਕੰਮ ਕਰਦੀ ਸੀਗੀ। ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ। ਇਹਨਾਂ ਨੂੰ ਇਹ ਪਤਾ ਲੱਗਿਆ। ਮੈਂ ਕੀ ਹੋਇਆ? ਕਹਿੰਦੇ ਆਪਣਾ ਜਸ਼ਨ ਚਲਿਆ ਗਿਆ ਦੁਨੀਆ ਤੋਂ, ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ।
ਹੋਰ ਕੁਛ ਨਹੀਂ ਦੱਸਿਆ। ਮੇਰੇ ਕੋਲ ਚਲੇ ਗਿਆ ਰਸੋਈ 'ਚ, ਮੈਂ ਤਾਂ ਰਸੋਈ 'ਚ ਕੰਮ ਕਰਦੀ ਸੀ, ਕਿਚਨ 'ਚ।
ਆਖਰੀ ਟਾਈਮ ਜਦੋਂ ਗਿਆ, ਕਿੱਧਰ ਨੂੰ ਗਿਆ ਸੀਗਾ?
ਉਹ ਮੈਨੂੰ ਕਹਿ ਕੇ ਗਿਆ, ਮੈਂ ਰਾੜਾ ਸਾਹਿਬ ਨੂੰ ਚੱਲਿਆ ਮੰਮਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾ ਕੇ ਆਉਣਾ। ਮੈਂ ਕਿਹਾ ਚੱਲਿਆ ਜਾ ਬਿੱਟੂ, ਚੱਲਿਆ ਜਾ। ਪਰ ਆਹ ਟਾਈਮ ਗਿਆ, ਮੈਂ ਉਹਨੂੰ ਜਾਣ ਨਹੀਂ ਸੀ ਦਿੰਦੀ ਵੀ ਨਹੀਂ ਜਾਣਾ ਨਹੀਂ ਹੈਗਾ, ਸ਼ਾਮ ਹੋ ਚੱਲੀ, ਨਹੀਂ ਜਾਣਾ ਹੈਗਾ। ਐਸੇ ਟਾਈਮ ਗਿਆ ਉਹ।
ਇਹ ਇਸ ਤੋਂ ਪਹਿਲਾਂ ਵੀ ਇਹ ਨਸ਼ਾ ਛੁਡਾਊ ਕੇਂਦਰ 'ਚ ਰਹਿ ਚੁੱਕੇ ਜੀ?
ਨਹੀਂ, ਕਿਤੇ ਇੱਕ ਵਾਰੀ ਭੇਜਿਆ ਸੀਗਾ, ਛੱਡ ਗਿਆ ਸੀ, ਕੁਛ ਨਹੀਂ ਸੀ ਕਰਦਾ ਵੀਰੇ, ਸੱਚੀ ਗੱਲ ਤਾਂ ਸੋਹਣਾ ਬਹੁਤ ਹੋ ਗਿਆ, ਜਵਾਨ ਬੜਾ ਹੋਇਆ ਹੋਇਆ ਸੀਗਾ, ਉਹ ਤੇ ਰੂਪ ਇੰਨਾ ਚੜ੍ਹ ਗਿਆ ਸੀ। ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸਿਹਤ ਹੋ ਗਈ।
ਹਲੇ ਵਿਆਹ ਨਹੀਂ ਕੀਤਾ?
ਨਾ ਕੀਤਾ ਨਹੀਂ ਵਿਆਹ, ਮੰਨਦਾ ਨਹੀਂ ਸੀ, ਕਹਿੰਦਾ ਆਪਣੇ ਪੈਰਾਂ 'ਤੇ ਖੜ੍ਹ ਕੇ ਵਿਆਹ ਕਰਾਉਣਾ, ਮੈਂ ਨਹੀਂ ਤੁਹਾਤੋਂ ਸਾਰੀ ਉਮਰ ਪੈਸੇ ਮੰਗਣੇ। ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ, ਮੈਂ ਅੱਜ ਦੇਖਦੀ ਉਹਨੂੰ।
ਮਾਂ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ ਬੜਾ ਕਰਨਾ, ਬੜਾ ਜਵਾਨ ਹੋ ਗਿਆ, ਵਿਆਹ ਦੀਆਂ ਰੀਝਾਂ ਵੀ ਹੋਣੀਆਂ ਨੇ ਤੁਹਾਡੀਆਂ।
ਉਹ ਫੁਲਕਾਰੀ ਲਈ ਪਈ ਆ ਉਹਦੇ ਨਾਨੇ ਦੀ, ਉੱਥੇ ਪਈ ਆ, ਦੇਖ ਲੋ, ਚੜਾਊਗੀ ਉਹਦੇ ਤੇ ਪਾਊਗੀ ਰੀਝਾਂ ਲਾ ਕੇ।
ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ, ਉਮਰ ਕਰੀਬ 28 ਸਾਲ ਹੋਊਗੀ।
ਮੈਰਿਡ ਸੀਗੇ ਜੀ?
ਨਹੀਂ, ਅਨਮੈਰਿਡ ਸੀਗਾ ਜੀ।
ਕੀ ਕਾਰਨ ਬਣਿਆ ਜੀ ਜਿਹੜੀ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਆ?
ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ, ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ। ਯਾਨੀ ਜੋ ਮੌਕੇ 'ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਲੰਘਦਿਆਂ ਨੇ ਦੇਖਿਆ, ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ।
ਇਹ ਨਸ਼ੇ ਦਾ ਆਦੀ ਸੀਗਾ ਜੀ? ਪਹਿਲਾਂ ਵੀ ਨਸ਼ੇ ਕਰਦਾ ਸੀਗਾ?
ਕਰਦਾ ਸੀ ਜੀ, ਹਟ ਜਾਂਦਾ ਸੀ ਵਿੱਚ, ਥੋੜ੍ਹਾ ਬਹੁਤ ਕਰਦਾ ਸੀ, ਬਹੁਤ ਵੱਡਾ ਆਦੀ ਨਹੀਂ ਸੀਗਾ, ਕਰਦਾ ਜ਼ਰੂਰ ਸੀਗਾ।
ਨਸ਼ਾ ਛੁਡਾਊ ਕੇਂਦਰ 'ਚ ਵੀ ਰਹਿ ਚੁੱਕੇ ਜੀ ਪਹਿਲਾਂ ਬੇਟਾ?
ਹਾਂਜੀ, ਪਹਿਲਾਂ ਨਸ਼ਾ ਛੁਡਾਊ ਕੇਂਦਰ 'ਚ ਰਹਿ ਚੁੱਕਿਆ ਅਤੇ ਠੀਕ ਹੋ ਗਿਆ ਸੀਗਾ ਐਨ, ਅਤੇ ਹੁਣ ਵੀ ਤਕਰੀਬਨ ਠੀਕ ਸੀਗਾ, 10-12 ਦਿਨ ਠੀਕ ਰਿਹਾ ਵਾ। ਹੁਣ 4-5 ਦਿਨ ਤੋਂ ਥੋੜ੍ਹਾ ਜਿਹਾ ਮੈਨੂੰ ਇੱਕ ਦਿਨ ਸ਼ੱਕ ਜ਼ਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ। ਅਤੇ ਹੁਣ ਲਾਸਟ ਟਾਈਮ ਆ ਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ 'ਤੇ ਇਹਦੇ ਲਾਉਂਦੇ ਰਹੇ, ਅਪਲਾਈ ਕਰਦੇ ਰਹੇ, ਅਤੇ ਇਹਦਾ ਵੀਜ਼ਾ ਸਟੱਡੀ ਬੇਸ 'ਤੇ ਲੱਗਿਆ ਨਹੀਂ ਹੈਗਾ।
ਓਕੇ।
4-5 ਵਾਰੀ ਕੈਨੇਡਾ ਦਾ, ਅਮਰੀਕਾ ਦਾ ਟਰਾਈ ਕਰਿਆ, ਲੇਕਿਨ ਵੀਜ਼ਾ ਨਹੀਂ ਲੱਗਿਆ। ਚਾਹੁੰਦਾ ਬਾਹਰ ਜਾਣਾ ਸੀਗਾ। ਹੁਣ ਅਸੀਂ ਪੇਪਰ ਲਾਏ ਸੀ ਇਹਦੇ ਅਮਰੀਕਾ ਦੇ, ਅਤੇ ਹੁਣ ਇਹਨੂੰ ਅਮਰੀਕਾ ਦੇ ਜਿਹਦੇ ਏਜੰਟ ਅਸੀਂ ਲਾਏ ਸੀਗੇ ਨਾ, ਉਹਦੇ ਵੱਲ ਹੁਣ ਜੈਸ ਹੋ ਗਈ ਸੀ, ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ।
ਅੱਛਾ ਜੀ।
ਅਤੇ ਉਹਦੇ ਸੰਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਅਤੇ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ, ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ, ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ ਵੀ ਅਸੀਂ ਤੇਰਾ ਮੈਡੀਕਲੀ ਇਲਾਜ ਕਰਾ ਲਈਏ, ਵੀ ਆਪਾਂ ਨੂੰ ਕੋਈ ਜਾਣ 'ਚ ਕੋਈ ਪ੍ਰੋਬਲਮ ਨਾ ਆਵੇ।
ਓਕੇ। ਓਕੇ।
ਅਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ, ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ। ਫਿਰ ਮੈਂ ਸੈਂਟਰ 'ਚ ਰਹਿ ਕੇ ਇਹਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲ੍ਹਿਆ ਹੈ ਰਾੜਾ ਸਾਹਿਬ, ਇਹਨੇ ਉਹਦੇ ਨਾਲ ਸੰਪਰਕ ਕਰਿਆ।
ਅੱਛਾ ਜੀ। ਓਕੇ।
ਉਹਨੇ ਇਹਨੂੰ ਵਿਸ਼ਵਾਸ 'ਚ ਲਿਆ ਵੀ ਹਾਂ ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਇੰਡ ਸੈੱਟ ਕਰਕੇ ਐਨ ਪੂਰਾ ਅਸੀਂ ਟਰੀਟਮੈਂਟ ਕਰਦੇ ਹਾਂ, ਵੀ ਅਸੀਂ ਆਮ ਨਸ਼ਾ ਛਡਾਊ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛੁਡਾ ਤਾ ਹੋਰ ਨਸ਼ੇ 'ਤੇ ਲਾ ਤੇ ਜਾਂ ਕੋਈ ਧੱਕੇ ਨਾਲ ਛਡਾਉਣ ਵਾਲਾ ਨਹੀਂ, ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐਨ ਟਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਂਦੇ ਹਾਂ, ਵੀ ਕੋਈ ਗੱਲ ਨਹੀਂ ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ।
ਫਿੱਟ ਕਰ ਦਾਂਗੇ। ਓਕੇ।
ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ, ਉਹਨੇ ਮੈਨੂੰ ਪੂਰਾ ਵਿਸ਼ਵਾਸ 'ਚ ਲਿਆ ਇਸ ਗੱਲ ਲਈ। ਅਤੇ ਇਸ ਦੌਰਾਨ ਮੈਂ ਇਹਨੂੰ ਇੱਥੋਂ ਫਿਰ ਘਰੋਂ ਗਿਆ ਵਾ, ਇਹ ਸੈਂਟਰ ਦਾ ਕਹਿ ਕੇ ਗਿਆ ਵਾ, ਉਹਨਾਂ ਨੇ ਮੈਨੂੰ ਕਹਿ ਤਾ ਵੀ ਕੋਈ ਗੱਲ ਨਹੀਂ ਭੇਜ ਦਿਓ ਇਹਨੂੰ, ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਵਾਂਗੇ।
ਓਕੇ।
ਅਤੇ ਸਾਨੂੰ ਤਾਂ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬਾਡੀ ਟਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ Facebook 'ਤੇ ਪਾਇਆ ਜਾਂਦਾ, ਪੇਪਰ 'ਚ ਫੋਟੋ ਲਾਈ ਜਾਂਦੀ ਆ, ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ ਦੁਆਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਛਾਣ ਤਾਂ ਸਾਨੂੰ ਉਹਦੀ ਲੱਗਦੀ ਹੈ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਉਹ ਫੋਟੋ ਦੇਖੀ Facebook 'ਤੇ, ਤਾਂ ਮੈਨੂੰ ਤਾਂ ਫਿਰ ਕਲੀਅਰ ਹੀ ਪਤਾ ਸੀਗਾ ਵੀ ਇਹ ਮੇਰੇ ਬੇਟੇ ਹੀ ਹੈ, ਪਹਿਚਾਣ ਹੋ ਗਈ ਸੀਗੀ।
ਇਹ ਸੈਂਟਰ ਕਿਹੜੀ ਸਾਈਡ ਸੀਗਾ ਅਤੇ ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲੀ ਹੈ?
ਨਹੀਂ ਗਿਆ, ਸੈਂਟਰ ਗਿਆ ਸੀ ਜੀ।
ਇਹ ਅਸਲ 'ਚ ਇੱਥੋਂ ਸੈਂਟਰ ਨੂੰ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ, ਜੋ ਮੇਰੀ ਸੈਂਟਰ ਵਾਲਿਆਂ ਨਾਲ ਗੱਲ ਹੋਈ ਆ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ, ਇੱਥੋਂ ਰਾੜਾ ਸਾਹਿਬ ਨੂੰ ਗਿਆ ਵਾ ਇਹ। ਪਰ ਅਸਲ 'ਚ ਇਹ ਜੋ ਮੇਰੇ ਦੇਖਣ 'ਚ ਜਾਂ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ, ਇਹ ਮਾਛੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ 'ਚ ਪੈ ਗਿਆ। ਇਹ ਇਹਦੇ ਕੋਲ ਐਕਟਿਵਾ ਸਕੂਟਰੀ ਸੀ, ਇੱਥੋਂ ਘਰੋਂ ਲੈ ਕੇ ਗਿਆ ਐਕਟਿਵਾ ਸਕੂਟਰੀ, ਇਹਨੇ ਆਪਣਾ ਜਿੱਥੇ ਹੇਅਰ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ, ਉੱਥੇ ਖੜ੍ਹਾ ਗਿਆ ਇਹ। ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲਿਆ ਗਿਆ। ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ, ਪੂਰਾ ਸਾਨੂੰ ਪਤਾ ਨਹੀਂ ਲੱਗਿਆ। ਪਰ ਜੋ ਬਾਡੀ ਆ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹਿ ਲਓ, 18 ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਰਾਹੋਂ ਵਾਲੀ ਸਾਈਡ 'ਤੇ ਨੂੰ, ਉੱਧਰ ਤੋਂ ਵੀ ਦਰਿਆ ਦੇ ਨਾਲ ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ 'ਤੇ ਜਾ ਕੇ ਬਾਡੀ ਬਰਾਮਦ ਹੋਈ ਆ। ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਇਕੱਲੇ ਦੀ ਬਾਡੀ, ਇਹਦੇ ਕੋਲ ਫੋਨ ਸੀ, ਇਹਦੇ ਬੈਗ ਵਿੱਚ ਕੱਪੜੇ ਸੀਗੇ, ਇਹਦੇ ਪ੍ਰੂਫ ਸੀਗੇ ਇਹਦੇ ਜੇਬਾਂ 'ਚ, ਪਰ ਉੱਥੋਂ ਪੁਲਿਸ ਦੱਸਦੀ ਹੈ ਵੀ ਇਹਦੇ ਕੋਲੋਂ ਕੁਛ ਵੀ ਬਰਾਮਦ ਨਹੀਂ ਹੋਇਆ।
ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ ਅਤੇ ਉਮਰ ਇਹਨਾਂ ਦੀ ਲਗਭਗ 27-28 ਸਾਲ ਦੀ ਸੀਗੀ ਅਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਅਤੇ ਸਮਾਜ ਸੇਵੀ ਸੀਗਾ। ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਦਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ। ਠੀਕ ਹੈ, ਇਹ ਵੀ ਥੋੜ੍ਹਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ, ਪਰ ਐਡੀ ਵੱਡੀ ਮਿਕਦਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਦਸਾ ਇਹਦੇ ਨਾਲ ਹੋ ਗਿਆ।
ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀ, ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੁੱਟਿਆ ਗਿਆ ਇੱਥੇ। ਸੁੱਟਣ ਦਾ ਤਰੀਕਾ ਵੀ ਗਲਤ ਆ, ਕਿਉਂਕਿ ਸੁੱਟ ਕੇ ਥੋੜ੍ਹਾ ਖਿੱਚਿਆ ਗਿਆ ਉਹਨੂੰ ਲੱਤਾਂ ਤੋਂ ਫੜ ਕੇ, ਕਿਉਂਕਿ ਉਹਦੀ ਜਿਹੜੀ ਟੀ ਸ਼ਰਟ ਆ ਉਹਦੀ ਬੈਕ 'ਤੇ ਐਂ ਤਾਹਾਂ ਨੂੰ ਹੋਈ ਹੋਈ ਆ ਉਹਦੇ ਬਾਜ਼ੂ ਆਏ ਨੇ ਤਾਹਾਂ ਨੂੰ ਨੇ, ਇੱਕ ਬਾਜ਼ੂ ਤਾਹਾਂ ਨੂੰ ਉਹਦਾ, ਉਹ ਲੱਤਾਂ ਨੂੰ ਖਿੱਚਣ ਕਰਕੇ ਤੇ ਬਾਜ਼ੂ ਐਂ ਹੋ ਗਏ ਉਹਦੇ। ਦੂਸਰਾ ਜਿਹੜੀ ਉਹਦੀ ਬਾਂਹ ਦੇ ਵਿੱਚ ਸਰਿੰਜ ਆ, ਉਹ ਬਾਅਦ 'ਚ ਖੁਬੋਈ ਗਈ ਆ। ਪ੍ਰਸ਼ਾਸਨ ਨੂੰ ਅਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ 'ਚ ਆਇਆ ਮਾਛੀਵਾੜੇ ਤੋਂ ਹੀ, ਵੀ ਉਹਦੇ ਸੰਪਰਕ ਦੇ ਵਿੱਚ ਉਹਨਾਂ ਦੇ ਵਿੱਚੋਂ ਹੀ ਕੁਛ ਨਾ ਕੁਛ ਲੱਭੂਗਾ।